ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਆ ਮੈਚਿੰਗ ਸੂਟ ਤੇ ਡਿਜ਼ਾਈਨ ਬਣਾਉਣ। ਆਹ ਆਪਣਾ ਸੂਟ ਆਰਕੰਡੀ ਦਾ ਮੈਚਿੰਗ ਸੂਟ ਆ, ਆਹ ਵਾਲੀ ਸਲਵਾਰ ਆ। ਸਭ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਆਪਣਾ ਦੂਸਰਾ ਚੈਨਲ ਹੈ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਤੇ ਉਹਦੇ ਤੇ ਆਪਾਂ ਹਰ ਤੀਸਰੇ ਦਿਨ ਰੈਸਪੀ ਦੀ ਵੀਡੀਓ ਪਾਉਣੇ ਆ। ਤੇ ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਪਿਆਰ ਦਿੱਤਾ ਵੀ ਉਸ ਚੈਨਲ ਨੂੰ ਵੀ ਪਿਆਰ ਦੇਣਾ ਜੀ, ਠੀਕ ਹੈ ਜੀ। ਹੁਣ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ ਤੇ ਘੇਰੇ ਤੇ ਡਿਜ਼ਾਈਨ ਬਣਾਉਣਾ। ਆਪਾਂ ਸੂਟ ਦੀ ਕਟਿੰਗ ਕਰ ਲਈ ਸੀਗੀ ਤੇ ਆਹ ਘੇਰੇ ਦੇ ਹੇਠਾਂ ਲਾਉਣੀ ਆਪਾਂ ਪੱਟੀ ਤੇ ਇਹਦੇ ਨਾਲ ਲਾਉਣੀ ਆਹ ਵਾਲੀ ਨੈਟ ਵਾਲੀ ਲੈਸ, ਕੱਟ ਵਰਕ ਵਾਲੀ ਤੇ ਨੈਟ ਵਾਲੀ ਲੈਸ ਆ। ਇਹ ਆਪਾਂ ਲਾ ਕੇ ਡਿਜ਼ਾਈਨ ਕਰਨਾ ਘੇਰੇ ਨੂੰ। ਘੇਰੇ ਦੀ ਪੱਟੀ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਕਿੰਨੀ ਆ। ਇਹ ਪੌਣੇ ਦੋ ਇੰਚ ਦੂਰੀ ਹੈ ਤੇ ਸਾਢੇ ਤਿੰਨ ਇੰਚ ਕੈਰੀ ਹੋਊਗੀ ਸਿੰਗਲ, ਇਸ ਤਰ੍ਹਾਂ ਸਾਢੇ ਤਿੰਨ। ਇੱਧਰ ਆਪਾਂ ਪੇਸਟਿੰਗ ਪੇਪਰ ਲਾ ਕੇ ਤੇ ਤਿਆਰ ਕਰ ਲਈ ਪੱਟੀ ਪ੍ਰੈਸ ਨਾਲ, ਪਹਿਲਾਂ ਹੀ ਤਿਆਰ ਕਰ ਲਈ ਸੀ। ਕਈ ਵਾਰੀ ਲਾਈਟ ਉੱਠ ਜਾਂਦੀ ਆ, ਫਿਰ ਬਾਅਦ 'ਚ ਔਖਾ ਹੋ ਜਾਂਦਾ। ਤੇ ਇਸ ਤਰ੍ਹਾਂ ਨਾ ਹੁਣ ਇਹਨੂੰ ਪੱਟੀ ਨੂੰ ਆਪਾਂ ਇੱਧਰ ਸਾਈਡ ਤੇ ਰੱਖ ਦਿੰਨੇ ਆ। ਪਹਿਲਾਂ ਆਪਾਂ ਲਾ ਲਾਂਗੇ ਘੇਰੇ ਤੇ ਲੈਸ। ਆਹ ਵਾਲੀ ਲੈਸ ਆ ਆਪਣੀ ਤੇ ਇਹਦੀ ਸਿੱਧ ਪੁੱਠ ਚੈੱਕ ਕਰ ਲੈਣੀ ਹੈ। ਤੇ ਇਹਨੂੰ ਆਪਾਂ ਘੇਰੇ ਨੂੰ ਫੋਲਡ ਨਹੀਂ ਕਰਨਾ, ਹੇਠਾਂ ਤੋਂ ਜਿੰਨਾ ਆਪਾਂ ਮਾਰਜਨ ਰੱਖਣਾ ਸੀ ਉਨਾ ਇੱਥੇ ਆਪਾਂ ਨੀਚੇ ਟੱਕ ਲਗਾ ਰੱਖਿਆ, ਉਸ ਹਿਸਾਬ ਨਾਲ ਹੀ ਲਾਵਾਂਗੇ। ਨੀਚੇ ਫੱਟਾ ਵਗੈਰਾ ਨਹੀਂ ਮੋੜਨਾ ਆਪਾਂ। ਇਸ ਤਰ੍ਹਾਂ ਲੈਸ ਆਪਾਂ ਰੱਖ ਲਾਂਗੇ। ਲੈਸ ਹੈਗੀ ਹੈ ਜੀ ਆਪਣੀ, ਉੱਪਰ ਵੱਲ ਨੂੰ ਮੂੰਹ ਕਰਕੇ ਰੱਖਾਂਗੇ। ਜਿੰਨੀ ਤੁਸੀਂ ਬਾਹਰ ਕੱਢਣੀ ਹੈ ਕੱਢ ਸਕਦੇ ਹੋ, ਪਰ ਆਪਾਂ ਜ਼ਿਆਦਾ ਹੀ ਬਾਹਰ ਕੱਢਣੀ ਹੈ, ਠੀਕ ਹੈ। ਇਸ ਤਰ੍ਹਾਂ ਇਹਦੇ ਉੱਪਰ ਹੁਣ ਆਪਾਂ ਸਿਲਾਈ ਲਾ ਲਾਂਗੇ। ਜਿਹੜੀ ਆਪਾਂ ਹੁਣ ਸਿਲਾਈ ਲਾਵਾਂਗੇ ਨਾ, ਇਹ ਥੋੜ੍ਹਾ ਜਿਹਾ ਤੁਸੀਂ ਬਹਾ ਮੋਟਾ ਕਰ ਲਓ। ਕਈ ਵਾਰੀ ਆਪਣੀ ਜਿਹੜੀ ਲੈਸ ਸਹੀ ਨਾ ਲੱਗੇ ਤਾਂ ਫਿਰ ਆਪਾਂ ਨੂੰ ਉਧੇੜਨ ਵਿੱਚ ਮੁਸ਼ਕਲ ਨਾ ਆਵੇ। ਇਸ ਤਰ੍ਹਾਂ ਤੁਸੀਂ ਨਾ ਥੋੜ੍ਹਾ ਜਿਹਾ ਮੋਟਾ ਬਹਾ ਕਰਕੇ। ਹੁਣ ਇਹ ਇੱਕ ਗੱਲ ਹੋਰ ਹੈ ਜੀ, ਜਿੰਨੀ ਆਪਾਂ ਲੰਬਾਈ ਰੱਖਣੀ ਸੀ ਕਮੀਜ਼ ਦੀ ਤੇ ਉਹਦੇ ਨਾਲੋਂ ਆਪਾਂ ਜਿੰਨੀ ਆ ਪੱਟੀ ਲਾਉਣੀ ਆ ਉਨੀ ਆਪਾਂ ਲੰਬਾਈ ਘੱਟ ਕਟਿੰਗ ਕੀਤੀ ਆ, ਠੀਕ ਆ। ਇਸ ਤਰ੍ਹਾਂ ਨਾ ਹੁਣ ਇਹ ਮਲਟੀ ਕਲਰ ਦੀ ਲੈਸ ਆ, ਜਿੰਨੇ ਕਲਰ ਸੂਟ ਦੇ ਵਿੱਚ ਆ ਉਨੇ ਲੈਸ ਦੇ ਵਿੱਚ ਆ। ਇੱਥੋਂ ਫਾਲਤੂ ਲੈਸ ਕਰ ਦਾਂਗੇ ਆਪਾਂ ਕਟਿੰਗ। ਸੂਟ ਸਿੰਪਲ ਹੀ ਆ, ਸਿੰਪਲ ਜਿਹੇ ਸੂਟ ਨੂੰ ਇੰਨੀ ਕੁ ਲੈਸ ਨਾਲ ਡਿਜ਼ਾਈਨ ਹੋ ਜੂਗਾ।
ਬਹੁਤ ਹੀ ਸੌਖਾ ਡਿਜ਼ਾਈਨ ਆ ਨਾਲੇ। ਇਸ ਤਰ੍ਹਾਂ ਨਾ ਹੁਣ ਆਪਾਂ ਇਹਨੂੰ ਮੋੜ ਲਾਂਗੇ ਹੇਠਾਂ ਨੂੰ। ਤੁਸੀਂ ਇਕੱਲੀ ਵੀ ਇਸ ਤਰ੍ਹਾਂ ਲਾ ਸਕਦੇ ਹੋ, ਪਰ ਆਪਾਂ ਕੱਪੜੇ ਨਾਲ ਡਿਜ਼ਾਈਨ ਕਰਨਾ। ਹੁਣ ਆਹ ਆਪਾਂ ਜਿਹੜੀ ਪੱਟੀ ਤਿਆਰ ਕੀਤੀ ਸੀ ਉਹ ਲੈ ਲਈ। ਉਹ ਵੇਖ ਲਓ ਤੁਸੀਂ, ਜਿਹੜਾ ਪੇਸਟਿੰਗ ਪੇਪਰ ਵਾਲਾ ਪਾਸਾ ਉਹ ਹੀ ਉੱਪਰ ਆਵੇ, ਇਸ ਤਰ੍ਹਾਂ ਰੱਖਣਾ ਇਹਨੂੰ ਤੇ ਇਹਦੇ ਉੱਪਰ ਸਿਲਾਈ ਲਾ ਦੇਣੀ ਹੈ। ਇੰਨਾ ਕੁ ਆਪਾਂ ਹੇਠਾਂ ਬਾਹਰ ਦਿਸਣਾ ਚਾਹੀਦਾ ਕੱਪੜਾ ਆਪਣਾ ਲੈਸ ਤੋਂ ਵੱਧ। ਜਿਹੜੀ ਪੱਟੀ ਆ ਇਹਨੂੰ ਆਪਾਂ ਫੜ ਕੇ ਰੱਖਣੀ ਆ, ਢਿੱਲੀ ਨਹੀਂ ਛੱਡਣੀ ਬਿਲਕੁਲ ਵੀ। ਜਿਹੜਾ ਹੁਣ ਆਪਾਂ ਵਖਾ ਲਾਵਾਂਗੇ ਉਹ ਥੋੜਾ ਜਿਹਾ ਬਰੀਕ ਕਰਿਆ, ਜ਼ਿਆਦਾ ਵੀ ਨਹੀਂ, ਥੋੜਾ ਜਿਹਾ ਬਰੀਕ ਕਰਕੇ ਲਾਇਆ। ਸਿਰਫ ਪੰਜ ਮਿੰਟ ਵੀ ਨਹੀਂ ਲੱਗਣੇ ਇਹ ਵਾਲਾ ਡਿਜ਼ਾਈਨ ਬਣਾਉਣ ਤੇ ਘੇਰੇ ਦਾ। ਆ ਦੇਖੋ ਜੀ, ਆਹ ਆਪਣਾ ਡਿਜ਼ਾਈਨ ਬਣ ਗਿਆ। ਇਹਨੂੰ ਆ ਜਿਹੜਾ ਕੱਪੜਾ ਨਾ, ਇਹਨੂੰ ਇਸ ਤਰ੍ਹਾਂ ਆਪਾਂ ਇੱਕ ਵਾਰੀ ਕੱਚੀ ਸਿਲਾਈ ਨਾਲ ਫੋਲਡ ਕਰ ਦਾਂਗੇ, ਫਿਰ ਇਹ ਤੇ ਤਰਪਾਈ ਹੋ ਜੂਗੀ। ਠੀਕ ਹੈ, ਹੁਣ ਇਸ ਤਰ੍ਹਾਂ ਨਾ ਇਹਨੂੰ ਮੁੜ ਕੇ ਆਪਾਂ ਤੇ ਉੱਪਰ ਸਿਲਾਈ ਲਾ ਦਿੰਦੇ। ਇਹ ਸਿਲਾਈ ਹੈ ਜਿਹੜੀ ਇਹ ਆਪਾਂ ਨਾ ਮੋਟੇ ਵਖੇ ਨਾਲ ਲਾਈ ਹੈ, ਕਿਉਂਕਿ ਉਧੇੜਨੀ ਹੈ ਇਹਨੂੰ ਬਾਅਦ ਵਿੱਚ। ਹੁਣ ਤੁਹਾਨੂੰ ਆਪਾਂ ਡਿਜ਼ਾਈਨ ਦਿਖਾਉਣੇ ਆ ਆਪਣਾ ਕਿਸ ਤਰ੍ਹਾਂ ਦਾ ਡਿਜ਼ਾਈਨ ਬਣਿਆ। ਸਾਰਾ ਪੰਜ ਛੇ ਮਿੰਟਾਂ ਦੇ ਵਿੱਚ ਡਿਜ਼ਾਈਨ ਬਣ ਕੇ ਆਪਣਾ ਤਿਆਰ ਹੋ ਗਿਆ ਘੇਰੇ ਦਾ। ਆ ਦੇਖੋ ਜੀ, ਤੁਸੀਂ ਸਿੰਪਲ ਜਿਹੇ ਸੂਟ ਨੂੰ ਇਸ ਤਰ੍ਹਾਂ ਤੁਸੀਂ ਵੀ ਡਿਜ਼ਾਈਨ ਕਰ ਸਕਦੇ ਹੋ। ਮੇਰਾ ਡਿਜ਼ਾਈਨ ਪਸੰਦ ਆਇਆ, ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।